ਹਾਂਜੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਹੋ ਠੀਕ ਠਾਕ ਹੋ? ਘਰ ਪਰਿਵਾਰ ਮਾਲ ਪਸ਼ੂ ਠੀਕ ਆ ਬਾਈ? ਤੇ ਬੱਕਰੀਆਂ ਵਾਲੇ ਵੀਰਾਂ ਨੂੰ ਮੰਨ ਲਓ ਖਾਸ ਕਰਕੇ ਨਵੇਂ ਵੀਰ ਨੇ ਜਿਹੜੇ ਇਸ ਧੰਦੇ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਨਹੀਂ ਪਤਾ। ਮੰਨ ਲਓ ਠੰਡ ਦੇ, ਉਹ ਤੈਨੂੰ ਕੀ ਹੋ ਗਿਆ ਹੁਣ, ਤੇਰੇ ਕੀ ਅੜ ਗਿਆ ਗੱਲ 'ਚ? ਇਹ ਬੱਚਾ ਬਾਘ ਵਾਲੀ ਬਲੱਡ ਲਾਈਨ ਦਾ ਭਾਈ, ਜਾਫਰ ਇਹਦਾ ਨਾਂ ਰੱਖਿਆ, ਬਾਘ ਵਾਲੀ ਬਲੱਡ ਲਾਈਨ ਦਾ ਬੱਚਾ। ਦੇਖ ਲਓ ਭਾਈ ਹੁਣ ਕਹੇ ਜੀ ਬਰੀਡ ਹੈ, ਕੀ ਗੱਲਬਾਤ ਹੈ। ਜੇ ਚੰਗੀ ਬਰੀਡ 'ਤੇ ਕੰਮ ਕਰਾਂਗੇ ਤਾਂ ਚੰਗੇ ਰੁਪਈਏ ਕਮਾ ਲਾਂਗੇ, ਮਹਿੰਗਾ ਪਸ਼ੂ ਲੈ ਲਾਂਗੇ ਤਾਂ ਦੋ ਰੁਪਈਏ ਚੰਗਾ ਮਿਲ ਜੂ, ਅਤੇ ਜੇ ਮਾੜਾ ਲਵਾਂਗੇ ਤਾਂ ਮਾੜੇ ਮੰਨ ਲਾ ਵੀ ਘੱਟ ਰੁਪਈਏ ਵੱਟੇ ਜਾਣਗੇ, ਹੋਕਾ ਦੇ ਕੇ ਵੇਚਣਾ ਪਊਗਾ। ਠੀਕ ਹੈ। ਹੁਣ ਬਾਹਲੇ ਬੰਦੇ ਵਿੱਚ ਇਹ ਗੱਲ ਕਹਿੰਦੇ ਐ, ਨਾਲੇ ਤਾਂ ਰੱਖ ਰੱਖ ਛੱਡੀਆਂ ਚਾਰੀ ਜਾਂਦੇ ਆ, ਨਾਲੇ ਕਹੀ ਜਾਂਦੇ ਆ ਇਹਦੇ ਵਿੱਚ ਕੋਈ ਕਮਾਈ ਨਹੀਂ, ਆਏ ਆ ਬਹੁ ਹੈ ਨਾ, ਸੌ ਗੱਲਾਂ ਕਰਦੇ ਆ ਬਾਈ। ਜੇ ਬਾਈ ਮੰਨ ਕੇ ਚੱਲੋ ਯਾਰ ਸਰਦਾ ਕਿਸੇ ਦਾ ਹੈ ਨਾ, ਵਧੀਆ, ਕਿਉਂ ਪੰਗੇ ਲੈਂਦਾ ਬੱਕਰੀਆਂ 'ਚ? ਮੈਂ ਤਾਂ ਇਹ ਗੱਲ ਕਰਦਾ ਵੀ ਉਹਨੂੰ ਰੱਖਣ ਦਾ ਕੋਈ ਫਾਇਦਾ ਨਹੀਂ ਜਿਹਦਾ ਸਰਦਾ, ਜਿਹਨੂੰ ਸ਼ੌਂਕ ਆ ਉਹ ਬੰਦਾ ਰੱਖੂਗਾ। ਦੋ ਰੁਪਈਏ ਕਮਾਉਣੇ ਆ ਬਾਈ ਹੈ ਨਾ, ਜਿਹਦਾ ਕੋਈ ਰੁਜ਼ਗਾਰ ਹੈ ਨਹੀਂ ਜਾਂ ਕਿਵੇਂ ਵੀ ਲਾ ਲਓ ਯਾਰ, ਉਹੀ ਬੰਦਾ ਕੰਮ ਕਰੂਗਾ ਮੰਨ ਲਾ ਹੈ ਨਾ। ਜਿਹਦਾ ਸਰਦਾ ਉਹ ਕਿਉਂ ਪੰਗੇ ਲਊ? ਅਗਲਾ ਆਖੂ ਯਾਰ ਛੱਡ ਪਰਾਂ, ਕਿ ਮਿਹਨਤ ਜ਼ਿਆਦਾ ਆ ਧੰਦੇ ਦੇ ਵਿੱਚ, ਮਿਹਨਤ ਇੰਨੀ ਕੋਈ ਨਹੀਂ ਕਰਦਾ ਅੱਜ ਕੱਲ੍ਹ, ਤੁਹਾਨੂੰ ਪਤਾ ਬਾਈ ਮਿਹਨਤ ਤੋਂ ਹਰ ਇੱਕ ਬੰਦਾ ਚੱਲਦਾ ਕਿ ਨਹੀਂ ਚੱਲਦਾ, ਇਹ ਗੱਲ ਸੋ ਮੰਨਣੀ ਪਊਗੀ। ਅਤੇ ਆਪਾਂ ਮੇਨ ਮੁੱਦੇ 'ਤੇ ਆਈਏ ਵੀ ਠੰਡ ਦੇ ਵਿੱਚ ਬੱਕਰੀਆਂ ਆਪਾਂ ਕਿਵੇਂ ਰੱਖਣੀਆਂ ਨੇ। ਹੁਣ ਠੰਡ ਆ, ਨਾਲੇ ਤਾਂ ਇਹ ਧੁੱਪੇ ਬਾਹਰ ਗੇੜਾ ਦੇ ਕੇ ਆਈਆਂ, ਨਾਲੇ ਹੁਣ ਇਹਨਾਂ ਨੇ ਆ ਕੇ ਪਾਣੀ ਤਾਂ ਨਹੀਂ ਪੀਤਾ, ਨੀਰਾ ਖਾਂਦੀਆਂ, ਸਾਰੀਆਂ ਲੂਈ ਚੱਕ ਗਈਆਂ, ਸਾਰੀਆਂ ਦੇ ਲੂਈ ਪਾੜੀ ਖੜੀਆਂ, ਸਾਰੀਆਂ ਪਾਲਾ ਮੰਨੀ ਖੜੀਆਂ ਨੇ, ਨਾਲੇ ਧੁੱਪੇ ਧਾਪੇ ਫਿਰ ਕੇ ਆਈਆਂ, ਖਾਈ ਜਾਂਦੀਆਂ, ਢਿੱਡ ਭਰੇ ਆ, ਵਧੀਆ ਰੱਜੀਆਂ ਪੁੱਜੀਆਂ ਸਾਰਾ ਕੁਛ ਹੈ ਨਾ। ਦੇਖ ਲਓ ਤੁਸੀਂ ਲੂਈ ਪਾੜੀ ਖੜੀਆਂ ਨੇ ਠੰਡ ਦੇ ਵਿੱਚ, ਇੱਥੇ ਧੁੱਪ ਨਹੀਂ ਆਉਂਦੀ ਆਪਣੇ ਬਾੜੇ 'ਚ, ਬਾਹਰ ਲਿਜਾਣੀਆਂ ਪੈਂਦੀਆਂ ਨੇ। ਅਤੇ ਆਪਾਂ ਸਵੇਰੇ ਇਹਨਾਂ ਦਾ ਇੰਤਜ਼ਾਮ ਬਾਹਰ ਕਰਤਾ, ਜਾਲ ਜੂਲ ਲਾਤਾ, ਤੁਹਾਨੂੰ ਦਿਖਾਵਾਂਗੇ ਧੁੱਪੇ। ਬੱਕਰੀਆਂ ਨੂੰ ਚੜ੍ਹਨ ਮਤਲਬ ਸਵੇਰੇ ਚੜ੍ਹਦੀ ਧੁੱਪ ਦੇ ਵਿੱਚ ਬਾਹਰ ਕੱਢ ਦਿਆ ਕਰੋ ਬਾਈ। ਅਤੇ ਨੀਰਾ ਚਾਰਾ ਡੱਕਵਾਂ ਰੱਖੋ, ਭੁੱਖੀਆਂ ਨਾ ਰੱਖੋ। ਭੁੱਖੀ ਬੱਕਰੀ ਹਮੇਸ਼ਾ ਜਾਂ ਤਾਂ ਬਿਮਾਰ ਹੋਊ ਜਾਂ ਕੋਈ ਦਿੱਕਤ ਆਊ, ਠੀਕ ਹੈ। ਜੇ ਬੱਕਰੀ ਤੁਹਾਡੀ ਰੱਜੀ ਪੁੱਜੀ ਆ ਵਧੀਆ, ਉਹ ਵਧੀਆ ਮੰਨ ਕੇ ਚੱਲੋ ਰਹੂਗੀ, ਠੀਕ ਹੈ। ਅਤੇ ਆਹ ਤੁਹਾਨੂੰ ਦੱਸਤਾ ਬਾਘ ਵਾਲੀ ਬਲੱਡ ਲਾਈਨ ਦਾ ਬੱਚਾ, ਉਹ ਗੁਰਦਾਸ ਗੁਰਦਾਸ ਮਿਠੜੀ ਵਾਲਾ, ਉਹਦੀ ਲਾਈਨ ਦਾ ਬੱਚਾ ਆਪਣਾ ਬਾਈ ਜਿਹੜਾ ਗੁਰਦਾਸ ਆ ਮਿਠੜੀ ਵਾਲਾ ਬਾਈ, ਉਹਦੀ ਲਾਈਨ ਦਾ ਬੱਚਾ ਲਿਆਂਦਾ ਆਪਾਂ। ਬੱਚਾ ਬਹੁਤ ਸ਼ਾਨਦਾਰ ਆ ਉਹ, ਠੀਕ ਹੈ ਜੀ। ਬੱਚੇ ਦੋਨੇ ਹੀ ਮੰਨ ਲਾ ਵੀ ਆਪਾਂ ਵਧੀਆ ਲਏ ਆ ਯਾਰ ਬਰੀਡ ਦੇ, ਮੱਥਾ ਮਾਰਦੇ ਨੂੰ ਬਹੁਤ ਚਿਰ ਹੋ ਗਿਆ। ਹੁਣ ਆਪਾਂ ਚੰਗੀ ਬਰੀਡ 'ਤੇ ਮੰਨ ਲਾ ਵੀ ਬੱਚੇ ਬੱਕਰੇ ਲਏ ਆ। ਪਹਿਲਾਂ ਆਪਦੇ ਪਾਲ ਕੇ ਵੇਚਤੇ ਬਾਈ ਹੈ ਨਾ, ਅਗਲਾ ਕਹਿੰਦਾ ਆਪਦੀ ਬਰੀਡ ਤਿਆਰ ਕਰੋ, ਆਪਦੀ ਸੀਗੀ, ਪੱਠਾਂ ਹੈਗੀਆਂ ਆਪਦੀਆਂ ਬਾਈ ਤਿਆਰ ਹੋਈਆਂ, ਸੂਈਆਂ ਵੀ ਆ ਵਿੱਚ।
ਹੁਣ ਮੰਨ ਲਓ ਆਹ ਬੱਕਰੀ ਬੁੱਢੀ ਆ, ਆਹ ਚਿੱਟੀ ਡੱਬੀ ਬੁੱਢੀ ਬੱਕਰੀ, ਇਹ ਖਾਂਦੀ ਵੀ ਘੱਟ ਆ, ਕਮਜ਼ੋਰੀ ਆ, ਬੁੱਢੀ ਆ ਜਮਾਂ, ਦੰਦ ਘਸਾਈ ਖੜੀ ਆ ਬਈ ਇਹ, ਅਤੇ ਐਂ ਲੱਗਦਾ ਨਾ ਜਿਵੇਂ ਬੁਖਾਰ ਚੜ੍ਹਿਆ ਹੁੰਦਾ ਇਹਨੂੰ, ਇਕੱਠੀ ਹੋਈ ਖੜੀ ਹੈ ਠੰਡ ਦੇ ਵਿੱਚ। ਚਾਰ ਚੁਫੇਰਿਓਂ ਬਈ ਕਮਰਾ ਰਾਤ ਨੂੰ ਬੰਦ ਹੋਣਾ ਚਾਹੀਦਾ, ਨਿੱਘ ਹੋਣੀ ਚਾਹੀਦੀ ਹੈ। ਠੰਡ ਠਾਰੀ ਬਹੁਤ ਆ, ਹੁਣ ਹਵਾ ਚੱਲਦੀ ਹੈ, ਸੁੱਕੀ ਠੰਡ ਹੈ ਇਹ। ਜੇ ਮੀਂਹ ਪੈ ਜੇ ਫਿਰ ਤਾਂ ਠੀਕ ਹੈ ਬਈ, ਵਿੱਚ ਵਿੱਚ ਮੀਂਹ ਪੈ ਗਿਆ ਚਲੋ ਫਰਕ ਪੈ ਜਾਂਦਾ ਹੈ ਨਾ, ਇਹ ਸੁੱਕੀ ਠੰਡ ਮਾਰ ਦਿੰਦੀ ਹੈ। ਹੁਣ ਥੱਲੇ ਥਾਂ ਸੁੱਕਾ ਹੋਣਾ ਚਾਹੀਦਾ। ਹੁਣ ਮੈਂ ਇੱਥੇ ਬਈ ਮਾੜੀ ਮਾੜੀ ਸੁੱਕ ਸਿੱਟੂਗਾ, ਰੀਨ ਮੰਨ ਲਾ ਜਿਹੜਾ ਆਪਾਂ ਨੀਰਾ ਝਾੜਦੇ ਇਹਨਾਂ ਦਾ, ਉਹੀ ਥੱਲੇ ਸਿੱਟਦੇ ਸੁੱਕ ਮਾੜੀ ਮਾੜੀ, ਥਾਂ ਸੁੱਕਾ ਹੀ ਆਉਂਦਾ ਵੈਸੇ ਤਾਂ ਥਾਂ ਆਪਾਂ ਬੋਕਰ ਮਾਰ ਕੇ ਸਫਾਈ ਰੱਖਦੇ ਹਾਂ ਫੁੱਲ। ਸਿਆਲ ਦੇ ਵਿੱਚ ਫੁੱਲ ਸਫਾਈ ਰੱਖੋ ਵਧੀਆ, ਮੰਨ ਕੇ ਚੱਲੋ ਥੱਲੇ ਸੁੱਕ ਰੱਖੋ, ਬੱਕਰੀਆਂ ਨੂੰ ਰੱਜਵਾਂ ਢਿੱਡ ਭਰਵਾਂ ਖਾਣਾ ਦਿਓ, ਠੀਕ ਆ ਬਾਈ। ਅਤੇ ਆਹ ਬੱਕਰੀ ਹੁਣ ਬੁੱਢੀ ਆ, ਹੁਣ ਇਹਨੂੰ ਬਾਈ ਮੰਨ ਕੇ ਚੱਲੋ ਤੁਸੀਂ ਚੰਗਾ ਦਾਣਾ, ਚੰਗੀ ਨੂੰ ਕਮਜ਼ੋਰੀ ਵਾਲੀ ਦਵਾਈ ਹੈ, ਸਾਰੇ ਵਿਟਾਮਿਨ ਮਿਨਰਲ ਸਾਰੇ ਉਹਦੇ ਵਿੱਚ ਹੈਗੇ, ਉਹ ਦਿੰਦੇ ਆ। ਉਹ ਤੁਹਾਨੂੰ ਮੈਂ ਦਿਖਾਊਂਗਾ ਵੀਡੀਓ ਦੇ ਐਂਡ ਦੇ ਵਿੱਚ, ਲੀਟਰ ਤੁਹਾਨੂੰ ਦਿਖਾ ਦੂੰਗਾ। ਜੇ ਕਿਸੇ ਦੀ ਬੁ ਬੁੱਢੀ ਬੱਕਰੀ ਹੈ ਜਾਂ ਲੋਈ ਪਾੜ ਕੇ ਖੜ੍ਹਦੀ ਹੈ, ਕਮਜ਼ੋਰੀ ਹੈ, ਰਾਜੀ ਨਹੀਂ ਹੁੰਦੀ, ਠੀਕ ਹੈ, ਢਿੱਡ ਭਰਵਾਂ ਖਾਣਾ ਦਾਣਾ ਤੁਸੀਂ ਦੇਣਾ, ਦਵਾਈ ਤੁਹਾਨੂੰ ਮੈਂ ਦੱਸੂਗਾ ਵੀ ਆਹ ਦਵਾਈ ਦੇ ਦਿਓ ਭਾਈ, ਇਹਦੀ ਘਾਟ ਪੂਰੀ ਹੋ ਜੂਗੀ ਅਤੇ ਰਾਜੀ ਹੋ ਜੂ, ਸਹੀ ਹੋ ਜੂ, ਕਹਿਣ ਦਾ ਭਾਵ ਇਹ ਹੈ, ਠੀਕ ਹੈ। ਹੁਣ ਮੰਨ ਕੇ ਚੱਲੋ ਵੀ ਖੁਰਲੀਆਂ ਸਾਫ਼ ਹੈ, ਊਂ ਤਾਂ ਬੱਕਰੀਆਂ ਰੱਜੀਆਂ ਖੜ੍ਹੀਆਂ ਬਾਈ, ਅਤੇ ਹੁਣ ਆਹ ਖੁਰਲੀਆਂ ਦੇ ਵਿੱਚ ਸ਼ਾਮ ਨੂੰ ਮੈਂ ਫੇਰ ਪਾ ਦੂੰਗਾ ਮਾਰ ਕੇ ਬੋਕਰ ਸਾਫ਼ ਕਰਕੇ। ਅਤੇ ਮੂੰਗਫਲੀ ਦਾ ਨੀਰਾ, ਗਮਾਰੇ ਦਾ ਨੀਰਾ ਸਿਆਲ ਦੇ ਵਿੱਚ ਬੱਕਰੀਆਂ ਨੂੰ ਬਹੁਤ ਜ਼ਰੂਰੀ ਹੈ ਬਾਈ, ਠੀਕ ਹੈ। ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਅਸੀਂ ਹਰੇ 'ਤੇ ਰੱਖਦੇ ਹਾਂ, ਅਸੀਂ ਨੀਰੇ 'ਤੇ ਰੱਖਦੇ ਹਾਂ, ਬਾਈ ਜਮਾਂ ਨਹੀਂ ਪਲਦੀਆਂ ਭਰਾਵੋ, ਠੀਕ ਹੈ। ਸੰਨੀ 'ਤੇ ਰੱਖਦੇ ਆ, ਉਹ ਉਹੋ ਜਿਹਾ ਸਰੀਰ ਬਣਤਰ ਉਹਨਾਂ ਦਾ ਬਣ ਜਾਂਦਾ ਜਿਵੇਂ ਜੋ ਪਾਲਦੇ ਆ ਹੈ ਨਾ। ਜਿਹੋ ਜਿਹਾ ਖਾਣਾ ਦਾਣਾ ਦੇਵਾਂਗੇ ਆਪਾਂ ਜਾਂ ਡਾਈਟ ਦੇਵਾਂਗੇ ਪਸ਼ੂ ਨੂੰ, ਉਹੋ ਜਿਹਾ ਪਸ਼ੂ ਨੇ ਤਿਆਰ ਹੋਣਾ। ਜਿਹੜਾ ਹੁਣ ਇਹਨਾਂ ਦਾ ਖਾਣਾ ਦਾਣਾ ਸਿਆਲ ਦੇ ਵਿੱਚ ਮੂੰਗਫਲੀ ਦਾ ਨੀਰਾ, ਗੁਆਰੇ ਦਾ ਨੀਰਾ, ਸੁੱਕੇ ਨੀਰੇ ਨੇ, ਸੱਤਰ ਅੱਸੀ ਪਰਸੈਂਟ ਦਾ ਸੁੱਕਾ ਭਾਲਦੀ ਆ ਬੱਕਰੀ। ਹਰੇ 'ਤੇ ਆਪਾਂ ਕਿਵੇਂ ਪਾਲ ਲਾਂਗੇ, ਆਪਾਂ ਨੂੰ ਪਤਾ ਘਾਟਾ ਕਿੱਥੋਂ ਪੈਂਦਾ, ਨਵੇਂ ਵੀਰਾਂ ਨੂੰ ਇੱਥੋਂ ਹੀ ਪੈਂਦਾ, ਜਿਹੜੇ ਆਪਦੀ ਅੜੀ ਨਹੀਂ ਛੱਡਦੇ। ਮੈਂ ਹਜੇ ਵੀ ਬੰਦੇ ਦੇਖੇ ਆਪਦੀ ਜਿਹੜੀ ਅੜੀ ਨਹੀਂ ਛੱਡਦੇ। ਮੰਨ ਲਾ ਮੇਰੇ ਕੋਲੇ ਬਾਈ ਗਮਾਰੇ ਦਾ ਨੀਰਾ, ਮੂੰਗਫਲੀ ਦਾ ਨੀਰਾ, ਦਾਣਾ ਪਾਣੀ ਸਾਰਾ ਕੁਛ ਆ, ਏ ਟੂ ਜ਼ੈਡ। ਮੂੰਗਫਲੀ ਦਾ ਨੀਰਾ ਦਾ ਉਹਦਾ ਘੁੰਡੀਆਂ ਕੱਪੇ ਇਕੱਠੇ ਕਰੇ ਪਏ ਆ, ਖੁਰਲੀਆਂ ਚੱਟੀਆਂ ਪਈਆਂ ਬਈ। ਤਿੰਨ ਵਾਰੀ ਬਾਹਰ ਨਹੀਂ ਇੱਥੇ ਪਾਇਆ, ਬਾਹਰ ਖੁਰਲੀਆਂ 'ਚ, ਤੀਜੀ ਵਾਰੀ ਨੀਰਾ ਪਾਤਾ, ਚੌਥੀ ਵਾਰੀ ਅੰਦਰ ਪਾਊਂ। ਢਾਈ ਢਾਈ ਮਤਲਬ ਢਾਈ ਘੰਟੇ, ਦੋ ਘੰਟੇ ਮੰਨੋ ਯਾਰ, ਦੋ ਘੰਟੇ ਬਾਹਰ ਗੇੜਾ ਦੇ ਕੇ ਆਈਆਂ ਮੰਨ ਕੇ ਚੱਲੋ, ਠੀਕ ਹੈ। ਅਤੇ ਆਪਾਂ ਐਨ ਜਮਾਂ ਬਾਈ ਫੁੱਲ ਰਜਾ ਕੇ ਰੱਖਦੇ ਹਾਂ। ਆਹ ਦੇਖੋ ਪੱਠਾਂ, ਆਪਣੇ ਡੱਬੇ ਬੋਗ ਦੀ ਪੱਠ ਆ, ਠੀਕ ਹੈ। ਆਹ ਪੱਠ ਵੀ ਬਾਈ ਗੁਰਦਾਸ ਦੀ ਲਾਈਨ 'ਚੋਂ ਹੈ, ਉਹਦੇ ਮੰਨ ਕੇ ਚੱਲੋ ਰੁਸਤਮ ਵੱਡੇ ਬੱਕਰੇ ਦੀ ਪੋਤੀ ਪੋਤੀ ਹੈ ਇਹ ਪੱਠ। ਤੁਸੀਂ ਦੇਖ ਸਕਦੇ ਹੋ ਸਿੰਗੀ ਸੁੰਗੀ, ਅੱਖ, ਨੱਕ, ਮੂੰਹ, ਕੰਨ। ਇਹ ਖੜਾ ਗੁਰਦਾਸ ਦੀ ਬਲੱਡ ਲਾਈਨ ਦਾ ਬੱਕਰਾ ਜੋ ਘਰੇ ਰੱਖਿਆ ਆਪਾਂ। ਅਤੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਬੱਚੇ ਬੁੱਚੇ ਆਪਦੇ ਬਈ ਸੰਭਾਲ ਕੇ ਰੱਖੋ, ਠੰਡ ਆ ਗਈ ਹੁਣ। ਬੱਕਰੀਆਂ ਵੱਡੀ ਉਮਰ ਦੀਆਂ ਜਿਹੜੀਆਂ ਉਹਨਾਂ ਨੂੰ ਸੰਭਾਲ ਕੇ ਰੱਖੋ, ਨਵੀਆਂ ਯਾਰ ਕੋਈ ਵੀ ਪਸ਼ੂ ਆ, ਬੱਕਰੀ ਭੇਡ ਕੁਛ ਵੀ ਹੈ ਯਾਰ ਤੁਹਾਡਾ, ਸਿਆਲ ਦੇ ਵਿੱਚ ਤਾਂ ਬਾਈ ਇਹ ਪੁੱਤਾਂ ਵਾਂਗੂ ਰੱਖਣੇ ਪੈਂਦੇ ਆ। ਐਨ ਜਮਾਂ ਬਾਈ ਪੂਰੇ ਸ਼ੌਂਕ ਨਾਲ ਸਾਂਭ ਸੰਭਾਲ, ਸਫਾਈ, ਖਾਣਾ ਦਾਣਾ ਏ ਟੂ ਜ਼ੈਡ ਵਧੀਆ ਹੈ ਨਾ। ਅਤੇ ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਦੇਖਦੇ ਆ, ਅਤੇ ਬਾਈ ਬਣ ਕੇ ਅੱਗੇ ਸ਼ੇਅਰ ਕਰ ਦਿਆ ਕਰੋ, ਹੈ ਨਾ। ਹੁਣ ਸਿਆਲ ਦੇ ਵਿੱਚ ਜਿਹੜੀ ਵੀ ਕੋਈ ਦਿੱਕਤ ਆਊਗੀ, ਤੁਹਾਨੂੰ ਆਪਾਂ ਵੀਡੀਓ ਰਾਹੀਂ ਸਾਰੀ ਦੱਸਾਂਗੇ ਮੇਰੇ ਵੀਰੋ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਠੀਕ ਆ। ਅਤੇ ਬਾਕੀ ਤੁਹਾਨੂੰ ਖਾਣੇ ਦਾਣੇ ਬਾਰੇ ਤਾਂ ਬਾਈ ਦੱਸ ਹੀ ਦਿੱਤਾ, ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਸਿਆਲ ਦੇ ਵਿੱਚ ਨੀਰੇ ਚੱਲਦੀ ਆ, ਹਰਾ ਘੱਟ ਪਾਓ। ਸਿਆਲ ਦੇ ਵਿੱਚ ਹਰਾ ਤਾਂ ਬੱਕਰੀ ਨੂੰ ਦਿਖਾਓ ਹੀ ਨਾ ਯਾਰ, ਮੈਂ ਤੁਹਾਨੂੰ ਦੱਸਤਾ, ਲੋਹੜੀ ਤੋਂ ਬਾਅਦ ਜਾ ਕੇ ਹਰਾ ਪਊਗਾ ਬੱਕਰੀ ਨੂੰ ਬਾਈ, ਠੀਕ ਆ। ਬਾਹਰ ਖਾਣ ਨੂੰ ਕੁਛ ਨਹੀਂ ਹੈਗਾ, ਉਹਦੇ ਨੀਰਿਆਂ ਦਾ ਇੰਤਜ਼ਾਮ ਕਰੋ, ਫਿਰ ਜਾ ਕੇ ਬੱਕਰੀਆਂ ਪਲਦੀਆਂ ਭਾਈ। ਅਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਅਤੇ ਤੁਹਾਨੂੰ ਉਹ ਦਿਖਾਉਣਾ ਮੈਂ ਜਿਹੜੀ ਦਵਾਈ ਦੇਣੀ ਹੈ ਬੱਕਰੀਆਂ ਰਾਜੀ ਕਰਨ ਵਾਲੀ। ਆਹ ਲੀਟਰ ਆ ਬਾਈ ਉਹ ਜਿਹੜਾ ਬੱਕਰੀ ਨੂੰ ਕਮਜ਼ੋਰੀ ਵਾਸਤੇ ਦੇਣਾ ਆਪਾਂ, ਬੱਕਰੀਆਂ ਦੀ ਕਮਜ਼ੋਰੀ ਵਾਸਤੇ ਆ ਬਾਈ ਇਹ। ਜਿਹੜੀਆਂ ਬੱਕਰੀਆਂ ਕਮਜ਼ੋਰ ਨੇ, ਸਿਆਲ ਦੇ ਵਿੱਚ ਲੂਈ ਪਾੜੀ ਰੱਖਦੀਆਂ ਨੇ, ਖਾਣਾ ਦਾਣਾ ਘੱਟ ਖਾਂਦੀਆਂ ਨੇ, ਉਹਦੇ ਵਾਸਤੇ ਇਹ ਅੱਧਾ ਲੀਟਰ ਆ ਬਾਈ। ਲੀਟਰ ਲੈ ਲਓ, ਅੱਧਾ ਲੀਟਰ ਲੈ ਲਓ। ਇਹ ਦਸ ਐਮ ਐਲ ਵੱਡੀ ਬੱਕਰੀ ਨੂੰ, ਛੋਟੇ ਬੱਚੇ ਨੂੰ ਪੰਜ ਐਮ ਐਲ। ਜੇ ਕਿਸੇ ਨੇ ਬੱਕਰਾ ਤਿਆਰ ਕਰਨਾ, ਪੱਠ ਪਠੋਰਾ ਕੁਛ ਵੀ, ਉਹਦੇ ਵਾਸਤੇ ਵਧੀਆ ਚੀਜ਼ ਹੈ ਯਾਰ। ਕਹਿਣ ਦਾ ਭਾਵ ਸਾਰੀਆਂ ਘਾਟਾਂ ਪੂਰੀਆਂ ਕਰਦਾ ਇਹ, ਜਿੰਨੀਆਂ ਵੀ ਹੁੰਦੀਆਂ ਨੇ ਮਤਲਬ ਪਸ਼ੂਆਂ ਦੇ ਵਿੱਚ, ਅਤੇ ਬਹੁਤ ਤਕੜੀ ਆਈਟਮ ਆ ਬਾਈ ਇਹ। ਅਸੀਂ ਰਜ ਆਪਾਂ ਇਹਦਾ ਰਿਜ਼ਲਟ ਕੱਢ ਕੇ ਵੇਖਿਆ, ਤਾਂਹੀਓ ਤੁਹਾਨੂੰ ਆਪਾਂ ਮਤਲਬ ਦੱਸ ਰਹੇ ਹਾਂ। ਅਤੇ ਮੈਂ ਇਹ ਹੁਣ ਹਜੇ ਵੀ ਦੇ ਰਿਹਾ ਬੱਕਰੀਆਂ, ਜਿਹੜੀਆਂ ਬੱਕਰੀਆਂ ਵਿੱਚ ਇੱਕ ਦੋ ਕਮਜ਼ੋਰ ਆ, ਹੁਣ ਸਿਆਲ ਦੇ ਵਿੱਚ ਸ਼ੁਰੂ ਕਰਤਾ ਦੁਬਾਰੇ। ਅਤੇ ਮੰਨ ਲਾ ਵੀ ਜਿਹੜੀਆਂ ਬੱਕਰੀਆਂ ਸਿਆਲ ਦੇ ਵਿੱਚ ਵੱਡੀਆਂ ਬੁੜੀਆਂ ਬੱਕਰੀਆਂ ਬਹਿ ਜਾਂਦੀਆਂ ਨੇ, ਉਹਨਾਂ ਵਾਸਤੇ ਖਾਸ ਕਰਕੇ ਬਹੁਤ ਵਧੀਆ ਤਕੜੀ ਆਈਟਮ ਆ ਬਾਈ ਇਹ। ਅਤੇ ਆਪਦਾ ਸਾਰੇ ਵੀਰ ਖਾਸ ਕਰਕੇ ਧਿਆਨ ਰੱਖਿਓ ਬਾਈ।